ਕਾਹਦਾ ਤੈਨੂੰ ਫੌਜ ਵਿੱਚ ਪਾਇਆ ਪੁੱਤਰਾ, ਭੈਣ ਦੇ ਵਿਆਹ ਤੇ ਵੇ ਨਹੀਂ ਆਇਆ ਪੁੱਤਰਾ। ਐਤਕੀ ਦੀਵਾਲੀ ਨੂੰ ਤਿਆ ਜਲੱਡੀ ਆਵੇ ਲੱਗੇ, ਜਿਵੇਂ ਉੱਥੇ ਪ੍ਰੀਤ ਪਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫੈਰ ਗੂੰਜਦੇ, ਮਾਂ ਸਾਡੀ ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ।
ਮੰਗੀ ਦੇ ਇਹੋ ਜਿਹੇ ਕਿਹੜੇ ਪਹੀਆਂ 'ਚ ਫਰਕ ਪਿਆ ਕਿ ਬਾਕੀ ਸਾਰੇ ਅੱਗੇ ਲੰਘੇ ਤੇ ਮੰਗੀ ਉਸੇ ਤਰ੍ਹਾਂ ਹੌਲੀ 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 ਰੋਡ ਤੇ ਜਾਂਦਾ?
ਤਕੜੇ ਲੋਕਾਂ ਮਹਿਫਲ ਲਾਈ, ਮਾੜਿਆਂ ਦੇ ਸਨਮਾਨ ਹੀ ਵੇਚ ਗਏ। ਜੱਟਾ ਤੇਰੀ ਫਸਲ ਵਿਕੇ ਨਾ, ਲੋਕੀ ਹਿੰਦੁਸਤਾਨ ਵੇਚ ਗਏ।
ਘਰ ਦੂਜੀ ਮਾਂ ਦੀ ਰੋਜ਼ ਰਾਤ ਕਾਲੀ ਹੁੰਦੀ ਆ।
ਮੰਗੀ ਕੋਲ ਫਾਈਨੈਂਸ਼ੀਅਲੀ ਕਮਜ਼ੋਰੀ ਸੀ?
ਹਾਂਜੀ, ਬਿਲਕੁਲ।
ਕਹਿੰਦੇ ਜੇ ਅੱਖਾਂ ਬੰਦ ਕਰ ਲਈਏ, ਐਂ ਲੱਗਦਾ ਜੀ ਬਹੁਤ ਵੱਡਾ ਕਲਾਕਾਰ ਗਾਈ ਜਾਂਦਾ ਸਟੇਜ ਤੇ, ਤੇ ਕਦੇ ਕਦੇ ਲਾਭ ਹੀਰੇ ਦਾ ਭੁਲੇਖਾ ਪੈ ਜਾਂਦਾ। ਲੋਕਾਂ ਨੂੰ ਸੱਚ ਨਹੀਂ ਪਸੰਦ, ਇਹ ਵੀ ਹੋ ਸਕਦਾ।
ਹਾਂ, ਇਹ ਬਿਲਕੁਲ ਸੱਚ ਹੈ। ਲੋਕ ਬਦਲ ਗਏ, ਲੋਕ ਵਕਤ ਦੇ ਨਾਲ ਲੋਕ ਬਦਲ ਗਏ। ਬਦਲਣਾ ਵੀ ਚਾਹੀਦਾ ਵਾ, ਪਰ ਕੁਝ ਜ਼ਿਆਦਾ ਹੀ ਬਦਲ ਗਏ।
ਮੰਗੀ ਉਸ ਭੀੜ 'ਚ ਪੀਸਿਆ ਗਿਆ।
ਹਾਂਜੀ, ਬਿਲਕੁਲ। ਜਿਹਦੇ ਪੱਲੇ ਮਿਹਨਤ ਹੁੰਦੀ ਸੀ, ਲੋਕ ਉਹਨੂੰ ਫੜਦੇ ਸੀ, ਸਾਹਮਣੇ ਕਰਦੇ ਵੀ ਆਹ ਆਰਟਿਸਟ ਆ।
ਹਾਂ।
ਉਦੋਂ ਮੁੜ ਕੇ ਗਾਇਕੀ ਪੈਸੇ ਪੈਸਿਆਂ ਨਾਲ ਤੋਲਤੀ ਲੋਕਾਂ ਨੇ।
ਸ਼ਿਕਵਾ ਹੈ ਪਰਮਾਤਮਾ ਤੇ ਕਦੇ ਜਾਂ ਆਪਦੇ ਆਪ ਤੇ?
ਨਹੀਂ। ਹਾਂ, ਆਪ ਦੀ ਮਿਹਨਤ ਤੇ ਫਿਰ ਕਰ ਲੈਂਦੇ ਵੀ ਕਿੱਥੇ ਨਾ ਕਿੱਥੇ ਕੋਈ ਕਮੀ ਰਹਿ ਗਈ ਹੋਣੀ ਆ।
ਏ ਤੇਰਾ ਪੁੱਤ ਸਰਹੱਦ ਤੇ।
ਪਰਮਾਤਮਾ ਨੇ ਗਲਾ ਦਿੱਤਾ, ਪਰ ਉਹ ਕਮਰਸ਼ੀਅਲ ਲੋਕਾਂ ਦੇ ਹੱਥੇ ਚੜ ਗਏ ਤੇ ਪੰਜ ਪੰਜ ਸਾਲ ਵਾਸਤੇ ਬੰਨੇ ਗਏ।
ਹਾਂਜੀ।
ਮੰਗੀ ਉਸ ਉਸ ਰੌਲੇ 'ਚ ਆ ਗਿਆ।
ਹਾਂ, ਬਿਲਕੁਲ, ਅੱਠ ਸਾਲ ਹਾਂਜੀ, ਅੱਠ ਸਾਲ ਖਰਾਬ ਹੋਏ ਆ ਉਸ 'ਚ।
ਖਰਾਬ ਹੋ ਗਏ। ਹੂੰ।
ਮਾਂ ਸਾਡੀ ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ।
ਜ਼ਿੰਦਗੀ ਦੇ ਵਿੱਚ ਪੈਸਾ ਬੜਾ ਜ਼ਰੂਰੀ ਵਾ, ਸੱਚ ਹੈ।
ਹਾਂ।
ਪਹਿਲਾਂ ਨਹੀਂ ਲੱਗਦਾ ਹੁੰਦਾ ਸੀਗਾ, ਹੁਣ ਲੱਗਦਾ।
ਭੈਣ ਦੇ ਵਿਆਹ ਤੇ ਵੇ ਨਹੀਂ ਆਇਆ ਪੁੱਤਰਾ।
ਮੰਗੀ ਦੇ ਕਰੀਬੀ ਮੰਗੀ ਤੋਂ ਪੱਲਾ ਛਡਾ ਕੇ ਜਦੋਂ ਔਖਾ ਟਾਈਮ ਸੀ?
ਹਾਂ, ਖੈਰ, ਪਰ ਕਿਸੇ ਤੇ ਦੋਸ਼ ਨਹੀਂ ਦਿੰਦਾ ਮੈਂ।
ਸਾਰਾ ਦਿਨ ਕੰਨਾਂ ਵਿੱਚ ਫੈਰ ਗੂੰਜਦੇ, ਮਾਂ ਸਾਡੀ
ਲੋਕ ਉਹਨੂੰ ਪਿਆਰ ਕਰਦੇ ਆ ਜਿਹੜਾ ਪੈਸਾ ਦਿਖਾਉਂਦਾ ਵੀ ਹਾਂ ਹੈਗਾ।
ਸਾਰਾ ਦਿਨ ਕੰਨਾਂ ਵਿੱਚ ਵੈਰ ਗੂੰਜਦੇ, ਮਾਂ ਸਾਡੀ ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ।
ਕਿਤੇ ਨਾ ਕਿਤੇ ਸਾਡੇ ਲੋਕਾਂ ਦਾ ਜਿਹੜਾ ਵਾ ਨਾ, ਫੇਸਬੁੱਕ ਤੇ ਬੈਠੇ ਉਹ ਘਰੇ ਹੀ ਜੱਜ ਬਣ ਕੇ ਬੈਠੇ ਆ ਵੀ ਯਾਰ ਬਾ ਮੈਂ ਫੈਸਲਾ ਕਰ ਦੇਣਾ ਵੀ ਆਹ ਨਹੀਂ ਕਰ ਸਕਦਾ, ਇਹ ਉਹ ਨਹੀਂ ਕਰ ਸਕਦਾ।
ਤੇ ਇੱਕ ਮਾਂ ਦਾ ਕਰਜ਼ਾ
ਕਿਸੇ ਨੂੰ ਵੀ ਕਹਿ ਦੇਣਾ ਯਾਰ ਤੂੰ ਫਲਾਣਾ ਨਹੀਂ ਬਣ ਸਕਦਾ, ਤੂੰ ਰੀਸ ਨਹੀਂ ਕਰ ਸਕਦਾ, ਕੀ ਗੱਲ ਬਈ?
ਹਾਂ।
ਉਹ ਯਾਰ ਕਿਉਂ ਨਹੀਂ ਕਰ ਸਕਦਾ? ਅਗਲਾ ਆਪਣੀ ਰੋਟੀ ਚਲਾ ਰਿਹਾ, ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਦੱਸੋ।
ਮਾਂ ਸਾਡੀ ਬਾਰਡਰਾਂ ਤੇ ਰੋਜ਼ ਹੀ।
ਆ ਮੈਨੂੰ ਵੀ ਬਹੁਤ ਸਾਰੇ ਕਹਿ ਦਿੰਦੇ ਵੀ ਯਾਰ ਗਾ ਨਹੀਂ ਸਕਦਾ। ਮੈਂ ਇਸ ਗੱਲ ਦਾ ਦਾਅਵਾ ਵੀ ਕਰ ਦਿੰਦਾ ਹੁੰਦਾ ਵੀ ਜੇ ਮੈਂ ਮਿਹਨਤ ਤੇ ਅੜ ਗਿਆ ਤਾਂ ਮੈਂ ਕਰਕੇ ਵੀ ਦਿਖਾ ਦੂੰਗਾ।
ਵਿੱਚ ਪਾਇਆ ਪੁੱਤਰਾ।
ਇਹ ਗਲਤ ਗੱਲ ਹੈ ਸਾਡੇ ਲਈ, ਕਿਸੇ ਨੂੰ ਵੀ ਕਮੈਂਟ ਕਰ ਦੇਣਾ ਤੂੰ ਮਾਣਕ ਨਹੀਂ ਬਣ ਸਕਦਾ, ਤੂੰ ਫਲਾਨਾ ਨਹੀਂ ਬਣ ਸਕਦਾ।
ਹਾਂ
ਨਹੀਂ ਯਾਰ, ਇਦਾਂ ਨਾ ਕਰੋ, ਕਿਸੇ ਨੂੰ ਹਰਟ ਨਾ ਕਰੋ।
ਇੰਜ ਜਿਵੇਂ ਉੱਥੇ ਪ੍ਰੀਤ ਫਲੀ ਹੁੰਦੀ ਆ, ਸਾਰਾ ਦਿਨ ਕੰਨਾਂ ਵਿੱਚ ਫੈਰ ਗੂੰਜਦੇ, ਮਾਂ ਸਾਡੀ ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ।
ਦੋਸਤੋ, ਜੇ ਕਲਾਕਾਰ ਨੂੰ ਪ੍ਰਮਾਤਮਾ ਨੇ ਗਾਉਣ ਦਾ ਗੁਣ ਦਿੱਤਾ ਤਾਂ ਉਹਨੂੰ ਫਕੀਰੀ ਵੀ ਦਿੱਤੀ ਆ। ਕਈ ਫਨਕਾਰ ਜਿਨ੍ਹਾਂ ਨੂੰ ਇੰਨਾ ਗੁਣ ਬਖਸ਼ਿਆ ਤੇ ਪ੍ਰਮਾਤਮਾ ਨੇ ਇੰਨਾ ਸਹਿਜ ਬਖਸ਼ਿਆ ਕਿ ਦੇਖ ਕੇ ਕੋਈ ਬੰਦਾ ਕਹਿ ਨਹੀਂ ਸਕਦਾ ਕਿ ਐਡਾ ਗਲੇ ਦਾ ਧਣੀ ਹੋਊਗਾ। ਪਰ ਅੱਜ ਕਿੱਥੇ ਸਟੈਂਡ ਕਰਦੇ ਨੇ, ਪਿਛਲੇ ਵੀਹ ਸਾਲਾਂ ਤੋਂ ਲਗਾਤਾਰ ਗਾ ਰਹੇ ਨੇ, ਪਰ ਜੇ ਅੱਜ ਸੋਸ਼ਲ ਮੀਡੀਆ ਤੇ ਦੇਖੀਏ ਤੇ ਉਹ ਕਲਾਕਾਰ ਕਿਉਂ ਨਹੀਂ ਦਿਸਦਾ? ਜੇ ਦਿਸਦਾ ਤਾਂ ਡਰਦਾ। ਸਮੇਂ ਦੀ ਭੀੜ 'ਚ ਐਸਾ ਵਲਿਆ, ਬੌਂਡ ਹੋਏ, ਕੈਸਟਾਂ ਆਈਆਂ ਤੇ ਉਸ ਤੋਂ ਬਾਅਦ ਅੱਜ ਘਰੋਂ ਬਾਹਰ ਨਿਕਲਣ ਤੋਂ ਵੀ ਸਹਿਕਦਾ ਕਿ ਫੇਰ ਕਦੇ ਧੱਕਾ ਨਾ ਹੋ ਜੇ। ਲੰਮੇ ਸਮੇਂ ਤੋਂ ਗਾਇਕੀ ਦੇ ਨਾਲ ਜੁੜੇ ਆ, ਇਹੋ ਜਿਹੇ ਗੀਤ ਜਿਹੜੇ ਮਕਬੂਲ ਹੋਏ, ਲੋਕਾਂ ਨੇ ਇੰਨਾ ਸਰਾਹਿਆ, ਅੱਜ ਵੀ ਲੋਕਾਂ ਦੀ ਜ਼ਬਾਨ ਤੇ ਨੇ ਤੇ ਲੋਕ ਉਹਨਾਂ ਨੂੰ ਮੰਗਲ ਮੰਗੀ ਦੇ ਨਾਂ ਨਾਲ ਜਾਣਦੇ ਨੇ। ਸਾਡੇ ਨਾਲ ਨੇ, ਬਹੁਤ ਬਹੁਤ ਸਵਾਗਤ ਹੈ ਜੀ।
ਜੀ ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਮਹਾਰਾਜ, ਤੁਸੀਂ ਦੱਸੋ ਠੀਕ ਹੋ?
ਇੰਨੀ ਇੰਨੀ ਹਲੀਮੀ ਕਿਵੇਂ,
ਹਾਂਜੀ,
ਹਲੀਮੀ ਕਿਵੇਂ ਇੰਨੀ ਪਰਮਾਤਮਾ ਵੱਲੋਂ?
ਬਸ ਮਾਲਕ ਦਾ ਇਹ ਹੈ ਨਾ, ਜਿਸ ਤਰ੍ਹਾਂ ਉਹਨੇ ਭੇਜਿਆ ਵਾ।
ਕਿਵੇਂ ਲੰਘਦੀ ਹੈ ਜ਼ਿੰਦਗੀ?
ਬਹੁਤ ਵਧੀਆ,
ਬਹੁਤ ਵਧੀਆ। ਮੰਗੀ ਕੀ ਸੋਚਦਾ, ਆਮ ਕਲਾਕਾਰਾਂ ਨਾਲੋਂ ਵੱਖਰਾ ਕੀ ਸੋਚਦਾ?
ਠੀਕ ਹੈ ਬਾਈ ਜੀ। ਬਾ ਕੀ ਕਹਿ ਸਕਦਾ ਵਾਂ ਵੀ ਠੀਕ ਹੋ ਰਿਹਾ ਟਾਈਮ ਪਾਸ, ਵਧੀਆ ਮਹਾਰਾਜ ਦੀ ਕਿਰਪਾ ਨਾਲ।
ਜਦੋਂ ਗਾਇਕੀ ਦੀ ਸ਼ੁਰੂਆਤ ਕੀਤੀ ਸੀ, ਬਹੁਤ ਸਾਰੇ ਕਲਾਕਾਰ ਨਾਲ ਸੀ, ਉਸ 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 ਰੋਡ ਦੇ ਉੱਤੇ ਨਾਲ ਨਾਲ ਜਾ ਰਹੇ ਸੀ।
ਹਾਂਜੀ ਹਾਂਜੀ
ਮੰਗੀ ਦੇ ਇਹੋ ਜਿਹੇ ਕਿਹੜੇ ਪਹੀਆਂ 'ਚ ਫਰਕ ਪਿਆ ਕਿ ਬਾਕੀ ਸਾਰੇ ਅੱਗੇ ਲੰਘੇ ਤੇ ਮੰਗੀ ਉਸੇ ਤਰ੍ਹਾਂ ਹੌਲੀ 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 ਰੋਡ ਤੇ ਜਾਂਦਾ?
ਹਾਂਜੀ। ਉਹ ਸਮਾਂ ਸੀਗਾ ਬੜਾ ਵਧੀਆ, ਜਦੋਂ ਮਿਹਨਤ ਨੂੰ ਮੁੱਲ ਲੱਗਦਾ ਸੀ, ਜਿਹਦੇ ਪੱਲੇ ਕਲਾ ਹੁੰਦੀ ਸੀ। ਪਹਿਲਾਂ ਜਦੋਂ ਮੈਂ ਸ਼ੁਰੂ ਕੀਤਾ ਵਾ ਨਾ, ਉਦੋਂ ਇਦਾਂ ਦਾ ਗਾਣਾ ਸੀ ਜਿਹਦੇ ਪੱਲੇ ਮਿਹਨਤ ਹੁੰਦੀ ਸੀ, ਲੋਕ ਉਹਨੂੰ ਫੜਦੇ ਸੀ, ਸਾਹਮਣੇ ਕਰਦੇ ਵੀ ਆਹ ਆਰਟਿਸਟ ਆ।
ਹਾਂ
ਉਦੋਂ ਮੁੜ ਕੇ ਗਾਇਕੀ ਪੈਸੇ ਪੈਸਿਆਂ ਨਾਲ ਤੋਲਤੀ ਲੋਕਾਂ ਨੇ। ਤਕੜੇ ਲੋਕਾਂ ਮਹਿਫਲ ਲਾਈ, ਮਾੜਿਆਂ ਦੇ ਸਨਮਾਨ ਹੀ ਵੇਚ ਗਏ, ਜੱਟਾ ਤੇਰੀ ਫਸਲ ਵਿਕੇ ਨਾ, ਲੋਕੀ ਹਿੰਦੁਸਤਾਨ ਵੇਚ ਗਏ।
ਹਾਂ
ਉਹ ਗੱਲ ਹੋ ਗਈ ਵੀ ਮੁੜ ਕੇ ਸੰਗੀਤ ਨੂੰ ਜਿਹੜਾ ਨਾ ਪੈਸੇ ਨਾਲ ਤੋਲ ਦਿੱਤਾ ਗਿਆ, ਫਿਰ ਉਹ ਤਰਾਜੂ 'ਚ ਤੁਲਣਾ ਸਾਨੂੰ ਥੋੜਾ ਔਖਾ ਹੋ ਗਿਆ ਸਾਡੇ।
ਮੰਗੀ ਮੰਗੀ ਕੋਲ ਫਾਈਨੈਂਸ਼ੀਅਲੀ ਕਮਜ਼ੋਰੀ ਸੀ
ਹਾਂਜੀ ਬਿਲਕੁਲ,
ਤੇ ਗਾਉਣ ਵਾਲੇ ਪਾਸੇ ਮਹਾਰਾਜ ਨੇ ਕਿੰਨਾ ਕੁ ਬਖਸ਼ਿਆ?
ਬਹੁਤ ਪਿਆਰ ਕਰਦੇ ਆ ਲੋਕ। ਮੈਂ ਨਹੀਂ ਕਹਿੰਦਾ ਵੀ ਮੈਨੂੰ ਗਾਉਣਾ ਆਉਂਦਾ, ਠੀਕ ਹੈ, ਪਰ ਮਿਹਨਤ ਬਹੁਤ ਕੀਤੀ ਹੈ, ਜਿੰਨੀ ਵੀ ਕੀਤੀ ਹੈ, ਲੋਕ ਬਹੁਤ ਪਿਆਰ ਕਰਦੇ ਆ।
ਕਹਿੰਦੇ ਜੀ ਅੱਖਾਂ ਬੰਦ ਕਰ ਲਈਏ ਐਂ ਲੱਗਦਾ ਜੀ ਬਹੁਤ ਵੱਡਾ ਕਲਾਕਾਰ ਗਾਈ ਜਾਂਦਾ ਸਟੇਜ ਤੇ, ਤੇ ਕਦੇ ਕਦੇ ਲਾਭ ਹੀਰੇ ਦਾ ਭੁਲੇਖਾ ਪੈ ਜਾਂਦਾ।
ਹਾਂਜੀ, ਉਹ ਮੈਂ ਸੁਣਦੇ ਸੀ ਨਾ ਇਹਨਾਂ ਲੋਕਾਂ ਨੂੰ ਬਚਪਨ 'ਚ, ਇਹ ਉਸਤਾਦ ਲੋਕ ਜਿੰਨੇ ਵੀ ਰਹੇ ਆ, ਬਹੁਤ ਸੁਣਿਆ ਇਹਨਾਂ ਨੂੰ, ਦਿਲੋਂ ਸੁਣਿਆ।
ਹਾਂ ਹੂੰ
ਔਰ ਇਹਨਾਂ ਦੇ ਕੈਸਟਾਂ ਤੇ ਲਾ ਕੇ ਨਾ ਨਾਲ ਬੂਹਾ ਬੰਦ ਕਰਕੇ ਫਿਰ ਇਹਦੇ ਨਾਲ ਨਾਲ ਗਾਉਣਾ, ਤੇ ਉਹ ਮਾਨਕ ਸਾਹਿਬ ਦੀਆਂ ਲਾ ਕੇ ਨਾਲ ਇਹ ਨਹੀਂ ਪਤਾ ਹੁੰਦਾ ਉਹਨਾਂ ਨੇ ਕਿਹੜਾ ਸੁਰ ਰੱਖਿਆ ਵਾ।
ਹਾਂ ਹਾਂ,
ਤੇ ਤਾਂ ਉਹ ਜਾਣਦੇ ਸੀ, ਪਰ ਰੱਖ ਕੇ ਚਲਾ ਕੇ ਨਾ ਡੈਕ ਨਾਲ ਕਮਰਾ ਬੰਦ ਕਰਕੇ ਤੇ ਉਹਦੇ ਨਾਲ ਹੀ ਗਾਉਣਾ।
ਦੋ ਬੋਲ ਮੰਗੀ ਬਾਈ ਕਿਸੇ ਵੀ ਗੀਤ ਦੇ, ਜੇ ਸਾਡੇ ਕਲਾ ਜਿਹੜੇ ਸਾਡੇ ਸਰੋਤੇ ਉਹਨਾਂ ਨੂੰ ਪਤਾ ਲੱਗ ਜੇ ਵੀ ਕੌਣ ਗਾ ਰਿਹਾ।
ਹਾਂ, ਕੁਛ ਵੀ ਸੁਣਾ ਦੇਣਾ ਜੀ।
ਲੋਕ ਤੱਥ ਕੁਛ ਵੀ
ਹੰਡ ਗਈ ਜਵਾਨੀ ਜਿਨ੍ਹਾਂ ਦੀ ਵੇ, ਹੰਡ ਗਈ ਜਵਾਨੀ ਜਿਨ੍ਹਾਂ ਦੀ, ਰੱਬ ਖੋਹ ਲੈ ਗਿਆ ਹਾਸੇ। ਮੁੱਲ ਨਹੀਂ ਮਿਲਦੇ ਜੱਗ ਤੇ ਜੋਬਨ ਤੇ ਮਾਪੇ ਵੇ, ਮੁੱਲ ਨਹੀਂ ਮਿਲਦੇ ਜੱਗ ਤੇ ਜੋਬਨ ਤੇ ਮਾਪੇ। ਤੇਰਾ ਜੋਬਨ ਦਾ ਸੁਖਾ ਕਿਸੇ ਕੰਮ ਨਾ ਆਇਆ, ਬਹੁਤ ਪਛਤਾਵਾ ਉਹਨਾਂ ਨੂੰ ਵੇ ਜਿੰਨਾ ਵਕਤ ਗਵਾਇਆ। ਉਹ ਤੈਨੂੰ ਇੱਕ ਦਿਨ ਛੱਡ ਕੇ ਜਾਣਗੇ, ਇੱਕ ਦਿਨ ਛੱਡ ਕੇ ਜਾਣਗੇ, ਉਹ ਤੇਰੀ ਜਾਨ ਦੇ ਰਾਖੇ। ਮੁੱਲ ਨਹੀਂ ਮਿਲਦੇ ਜੱਗ ਤੇ ਜੋਬਨ ਤੇ ਮਾਪੇ ਵੇ, ਮੁੱਲ ਨਹੀਂ ਮਿਲਦੇ ਜੱਗ ਤੇ ਜੋਬਨ ਤੇ ਮਾਪੇ।
ਕਮਾਲ ਰੂਹ ਨਾਲ ਗਾਇਆ ਜਦੋਂ ਗਾਇਆ।
ਜੀ। ਹਾਂਜੀ, ਬਿਲਕੁਲ।
ਪੈਸੇ ਦੀ ਦੌੜ ਰਾਸ ਨਹੀਂ ਆਈ ਮੰਗੀ ਨੂੰ
ਜੀ। ਸੰਗੀਤ ਨੂੰ ਤੋਲਤਾ ਪੈਸੇ ਨਾਲ ਲੋਕਾਂ ਨੇ। ਅੱਜ ਕੱਲ੍ਹ ਤਾਂ ਮਿਹਨਤ ਹੈ ਹੀ ਨਹੀਂ, ਬਹੁਤ ਘੱਟ ਲੋਕਾਂ ਦੇ ਪੱਲੇ ਮਿਹਨਤ, ਜਿਹੜੇ ਮਿਹਨਤੀ ਆ ਉਹ ਪਿੱਛੇ ਵਾ ਤੇ ਦੂਜਾ ਮੂਹਰੇ ਲੰਘ ਗਿਆ।
ਹਾਂ, ਲੋਕਾਂ ਨੂੰ ਸੱਚ ਨਹੀਂ ਪਸੰਦ, ਇਹ ਵੀ ਹੋ ਸਕਦਾ।
ਹਾਂ, ਇਹ ਬਿਲਕੁਲ ਸੱਚ ਹੈ। ਲੋਕ ਬਦਲ ਗਏ, ਲੋਕ ਵਕਤ ਦੇ ਨਾਲ ਲੋਕ ਬਦਲ ਗਏ, ਬਦਲਣਾ ਵੀ ਚਾਹੀਦਾ ਵਾ, ਪਰ ਕੁਝ ਜ਼ਿਆਦਾ ਹੀ ਬਦਲ ਗਏ, ਉਹ ਮਾੜਾ, ਹੱਦੋਂ ਵੱਧ ਬਦਲ ਗਏ।
ਹੱਦੋਂ ਵੱਧ ਤੇ ਮੰਗੀ ਉਸ ਭੀੜ 'ਚ ਪੀਸਿਆ ਗਿਆ।
ਹਾਂਜੀ, ਬਿਲਕੁਲ। ਤੇ ਦੁੱਖ ਵੀ ਲੱਗਦਾ ਵਾ ਬਹੁਤ ਗੱਲਾਂ ਨੂੰ ਲੈ ਕੇ, ਪਰ ਕੋਈ ਨੂੰ ਖੁਸ਼ ਵੀ ਹਾਂ।
ਹਾਂ,
ਤੇ ਚਾਹਣ ਵਾਲੇ ਸਰੋਤਿਆਂ ਦਾ thanks ਕਰਦਾ ਜਿਹੜੇ ਪਿਆਰ ਕਰਦੇ, ਅੱਜ ਵੀ ਬਹੁਤ ਪਿਆਰ ਕਰਦੇ। ਪਾਪਾ ਜੀ ਨੂੰ, ਮੇਰੇ ਫਾਦਰ ਸਾਹਿਬ ਪੂਰਨ ਚੰਦ ਜਮਲਾ ਜੀ ਹਜਰਾਵਾਂ ਵਾਲੇ, ਉਹਨਾਂ ਦਾ ਬਹੁਤ ਲੋਕਾਂ ਨੇ ਪਿਆਰ ਕੀਤਾ ਉਹਨਾਂ ਨੂੰ, ਉਹਨਾਂ ਦੀ ਐਲਬਮਸ ਕੈਸਟਾਂ ਨੂੰ।
ਹਾਂ,
ਉਸ ਟਾਈਮ ਸਮੇਂ ਮਿਹਨਤ ਦਾ ਬੜਾ ਮੁੱਲ ਸੀਗਾ।
ਰੀਝ ਕੀ ਰੱਖੀ ਸੀ ਜਦੋਂ ਦੋ ਹਜ਼ਾਰ ਤਿੰਨ ਚਾਰ ਤੋਂ ਗੱਲ ਸ਼ੁਰੂ ਕੀਤੀ ਮੰਗੀ ਨੇ ਗੀਤਕਾਰੀ ਚ ਸੰਗੀਤ 'ਚ ਪੈਰ ਧਰਿਆ, ਰੀਝ ਕੀ ਸੀਗੀ ਤੇ ਉੱਥੇ ਪਹੁੰਚਿਆ ਗਿਆ ਜਾਂ ਨਹੀਂ?
ਹਾਂਜੀ, ਜੀ ਹਾਂ, ਕਿਉਂਕਿ ਪਾਪਾ ਜੀ ਬੜੇ ਸੁਪਨੇ ਸੁਣਾਉ ਸਿਖਾਉਂਦੇ, ਦੱਸਦੇ ਨਾਲ ਰਹਿੰਦੇ ਵੀ ਇਹਨੇ ਇੱਕ ਦਿਨ ਸਟਾਰ ਬਣਨਾ ਵਾ, ਬਹੁਤ ਵੱਡਾ ਨਾਂ ਇਹਦਾ ਬਣਨਾ ਵਾ।
ਹਾਂ,
ਤੇ ਮੈਂ ਫਿਰ ਉਹੀ ਸੋਚਦਾ ਹੁੰਦਾ ਵੀ ਬਣਨਾ ਵਾ। ਹਟਿਆ ਅੱਜ ਵੀ ਨਹੀਂ ਪਿੱਛੇ, ਪਰ ਮੈਂ ਇਸ ਦੌੜ 'ਚ ਦੌੜਿਆ ਫੁੱਲ, ਬੜਾ ਭੱਜਿਆ, ਪਰ ਅੱਜ ਵੀ ਲੱਗੇ ਹੋਏ ਆ। ਬਾਕੀ ਉਸ ਮਹਾਰਾਜ ਦੇ ਰੰਗ ਵਾ, ਜਿਹਨੂੰ ਉਹਨੇ ਜਦੋਂ ਜਦੋਂ ਜਿਹਦਾ ਸਮਾਂ ਉਹਨੇ ਤੈਅ ਕੀਤਾ ਉਹ ਆਪੇ ਲੈ ਜੂ।
ਸ਼ਿਕਵਾ ਹੈ ਪਰਮਾਤਮਾ ਤੇ ਕਦੇ ਜਾਂ ਆਪਦੇ ਆਪ ਤੇ?
ਨਹੀਂ, ਹਾਂ, ਆਪ ਦੀ ਮਿਹਨਤ ਤੇ ਫਿਰ ਕਰ ਲੈਂਦੇ ਵੀ ਕਿੱਥੇ ਨਾ ਕਿੱਥੇ ਕੋਈ ਕਮੀ ਰਹਿ ਗਈ ਹੋਣੀ ਆ, ਆਪਣੇ ਆਪ ਤੇ ਕਰੀਦਾ ਵਾ।
ਅੱਛਾ, ਹੂੰ।
ਮਹਾਰਾਜ ਤੇ ਨਹੀਂ, ਹੁਣ ਤਾਂ ਭਲਾ ਕਰਦਾ ਸਭ ਦਾ ਹੀ, ਉਹ ਤਾਂ ਸਭ ਨੂੰ ਗੱਲ ਲਾਉਂਦੇ ਆ। ਹੋ ਸਕਦਾ ਮੇਰੀ ਕੋਈ ਗਲਤੀ ਗੁਸਤਾਖੀ ਹੋ ਸਕਦੀ ਹੈ।
ਮੰਗੀ ਬਈ ਬਹੁਤ ਕਲਾਕਾਰ ਆ ਜਿਹੜੇ ਆ ਕਮਰਸ਼ੀਅਲ ਲੋਕਾਂ ਦੇ ਹੱਥੇ ਚੜ੍ਹ ਗਏ।
ਹਾਂਜੀ।
ਪਰਮਾਤਮਾ ਨੇ ਗਲਾ ਦਿੱਤਾ, ਪਰ ਉਹ ਕਮਰਸ਼ੀਅਲ ਲੋਕਾਂ ਦੇ ਹੱਥੇ ਚੜ੍ਹ ਗਏ ਤੇ ਪੰਜ ਪੰਜ ਸਾਲ ਵਾਸਤੇ ਬੰਨੇ ਗਏ।
ਹਾਂਜੀ।
ਮੰਗੀ ਉਸ ਉਸ ਰੌਲੇ 'ਚ ਆ ਗਿਆ।
ਹਾਂ ਬਿਲਕੁਲ, ਅੱਠ ਸਾਲ ਹਾਂਜੀ, ਅੱਠ ਸਾਲ ਖਰਾਬ ਹੋਏ ਆ ਉਸ 'ਚ।
ਖਰਾਬ ਹੋ ਗਏ। ਹੂੰ।
ਤੇ ਹੁਣ ਆਜ਼ਾਦ ਹਾਂ, ਹੁਣ ਆਪਣੇ ਤੋਂ ਕਰਾਂਗਾ ਕੁਛ, ਮਿਹਨਤ ਕਰ ਰਿਹਾ ਲਗਾਤਾਰ।
ਹਾਂ।
ਹਾਂ ਦੇਖੋ, ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਮੈਂ ਵਧੀਆ ਇੰਪਰੂਵਮੈਂਟ ਦਊਂਗਾ ਆਪਣੇ ਗਾਣਿਆਂ 'ਚ, ਗੀਤਕਾਰੀ 'ਚ। ਮੈਂ ਲਿਖਦਾ ਵੀ ਹਾਂ, ਆਪ ਹੀ ਮਿਹਨਤ ਕਰ ਰਿਹਾ ਹੁਣ ਲਗਾਤਾਰ।
ਕੋਈ ਲੋਕ ਗੀਤ, ਕੋਈ ਸੱਚ?
ਲੋਕ ਗੀਤ ਤੇ ਉਸਤਾਦ ਜਸਦੀਪ ਜਮਲਾ ਜੀ, ਬਾਪੂ ਲਾਲ ਚੰਦ ਜਮਲਾ ਜੱਟ ਜੀ ਦੇ ਜੋ ਫਰਜ਼ੰਦ ਸਨ ਜਸਦੀਪ ਜਮਲਾ ਜੀ ਸਾਹਿਬ, ਅਸੀਂ ਵੱਡੇ ਪਾਪਾ ਹੀ ਕਹਿੰਦੇ ਉਹਨਾਂ ਨੂੰ ਤੇ ਮੇਰੇ ਫਾਦਰ ਸਾਹਿਬ ਤੋਂ ਬਾਅਦ ਉਹਨਾਂ ਦਾ ਮੇਰੇ ਤੇ ਹੱਥ ਰਿਹਾ, ਚਾਚਾ ਜੀ ਮੇਰੇ ਗੁਰਸੇਵਕ ਅਲੀ ਜੀ, ਇਹਨਾਂ ਦਾ ਮੇਰੇ ਸਿਰ ਤੇ ਹੱਥ ਰਿਹਾ।
ਹੂੰ ਜੀ। ਹਾਂ।
ਤੇ ਚਾਚਾ ਜਸਦੇਵ ਜੀ ਜਿਹੜੇ ਉਸਤਾਦ ਜੀ ਸੀ ਨਾ, ਪਾਪਾ ਜੀ ਕਹਿੰਦੇ ਜਿਨ੍ਹਾਂ ਨੂੰ, ਉਹਨਾਂ ਨੇ ਇੱਕ ਵਾਰੀ ਗਾਣਾ ਸੁਣਾਇਆ ਸੀ, ਉਹ ਮੈਨੂੰ ਕਹਿੰਦਾ ਵੀ ਆ ਤੇਰੇ ਕੰਮ ਦੀਆਂ ਲਾਈਨਾਂ ਵਾ, ਤੇਰੇ ਕੰਮ ਆਉਣਗੀਆਂ।
ਹਾਂ।
ਪਰ ਮੈਂ ਉਹਨਾਂ ਨੂੰ ਆਪਣੀ ਜ਼ਿੰਦਗੀ ਤੇ ਆਧਾਰਿਤ ਕੀਤਾ ਵੀ ਨਹੀਂ ਯਾਰ, ਇਹ ਸ਼ਾਇਦ ਉਹ ਮੈਨੂੰ ਕਹਿ ਕੇ ਗਏ ਵਾ ਵੀ ਇਹ ਗੱਲ ਹੋ ਸਕਦੀ ਆ। ਪਰ ਮੈਂ ਗਾਣੇ ਨੂੰ ਗਾਣੇ ਦੇ ਨਜ਼ਰੀਏ ਨਾਲ ਦੇਖਿਆ ਵੀ ਇਹ ਗਾਣਾ ਹੋਊਗਾ, ਪਰ ਨਹੀਂ, ਮੈਨੂੰ ਅੱਜ ਉਹ ਪਤਾ ਲੱਗਦਾ ਵੀ ਨਹੀਂ ਯਾਰ, ਹੋ ਸਕਦਾ ਉਹ ਮੇਰੇ ਤੇ ਢੁਕਦੇ ਮੈਨੂੰ ਕਹਿ ਕੇ ਗਏ ਹੋਣ, ਇਸ ਤਰ੍ਹਾਂ ਲੱਗਦਾ ਹੁਣ।
ਹਾਂ ਹਾਂ। ਜ਼ਿੰਦਗੀ ਤੇ ਢੁੱਕ ਗਈ ਉਹ ਗੱਲ। ਹਾਂ
ਉਹਦੇ ਮੈਂ ਦੋ ਬੋਲ ਸੁਣਾਉਂਗਾ। ਜ਼ਿੰਦਗੀ ਦੇ ਵਿੱਚ ਪੈਸਾ ਬੜਾ ਜ਼ਰੂਰੀ ਵਾ, ਸੱਚ ਹੈ ਇਹ।
ਹਾਂ।
ਪਹਿਲਾਂ ਨਹੀਂ ਲੱਗਦਾ ਹੁੰਦਾ ਸੀਗਾ, ਹੁਣ ਲੱਗਦਾ ਵਾ। ਤੇ ਉਹ ਉਹ ਬੋਲ ਨੇ ਉਹਨਾਂ ਦੇ ਦੋ, ਮੈਂ ਤੁਹਾਨੂੰ ਸੁਣਾਉਣ ਲੱਗਾ ਜੀ।
ਹੋ ਲੈ ਅਜੇ ਵੀ ਵਕਤ ਸਵਾਰ ਵੇ, ਬੜਾ ਵੱਡਾ ਤੇਰਾ ਪਰਿਵਾਰ। ਹੋ ਲੈ ਅਜੇ ਵੀ ਵਕਤ ਵਿਚਾਰ, ਗੈਰ ਲੋਕਾਂ ਦਾ ਛੱਡ ਦੇ ਖਿਆਲ, ਵੇ ਆਪਣੀ ਮਾਂ ਨਾਲ ਕਰ ਲੈ ਪਿਆਰ। ਵਕਤ ਕੁਝ ਐਸਾ ਏ ਵੇ ਲੋਕੀ ਉਸ ਨਾਲ ਕਰਨ ਪਿਆਰ ਜਿਹਦੇ ਕੋਲ ਪੈਸਾ ਏ। ਲੋਕੀ ਉਸ ਨੂੰ ਜੱਫੀਆਂ ਪਾਉਣ ਜਿਹਦੇ ਕੋਲ ਪੈਸਾ ਏ, ਵੇ ਲੋਕੀ ਉਸ ਨੂੰ ਰੋਟੀ ਖਵਾਉਣ ਜਿਹਦੇ ਕੋਲ ਪੈਸਾ ਏ, ਵੇ ਲੋਕੀ ਉਸ ਨੂੰ ਘਰੇ ਬੁਲਾਉਣ ਜਿਹਦੇ ਕੋਲ ਪੈਸਾ ਏ।
ਇਹ ਉਹ ਕਹਿੰਦੇ ਵੀ ਜਿਹਦੇ ਕੋਲ ਪੈਸਾ ਨਾ, ਲੋਕੀ ਵੀ ਜੱਫੀਆਂ ਉਹਨੂੰ ਹੀ ਪਾਉਂਦੇ ਆ। ਵਕਤ ਨੂੰ ਵਿਚਾਰ।
ਮੰਗੀ ਦੇ ਮੰਗੀ ਦੇ ਕਰੀਬੀ ਮੰਗੀ ਤੋਂ ਪੱਲਾ ਛਡਾ ਕੇ ਜਦੋਂ ਔਖਾ ਟਾਈਮ ਸੀ।
ਹਾਂ ਖੈਰ, ਪਰ ਕਿਸੇ ਤੇ ਦੋਸ਼ ਨਹੀਂ ਦਿੰਦਾ ਮੈਂ, ਹੁੰਦਾ ਵਾ ਬਹੁਤ ਸਾਰੇ ਲੋਕ ਛੱਡ ਜਾਂਦੇ ਨੇ ਇਸ ਸਮੇਂ 'ਚ ਹੱਥ ਸਾਥ ਸਾਥ ਛੱਡ ਜਾਂਦੇ ਆ।
ਹੂੰ।
ਤੇ ਅਫਸੋਸ ਨਹੀਂ ਉਹਨਾਂ ਤੇ, ਕਿਉਂਕਿ ਇਹ ਦੁਨੀਆਦਾਰੀ ਆ, ਬਦਲਦੇ ਆਏ ਨੇ, ਹਰ ਕਿਸੇ ਨਾਲ ਹੋਇਆ, ਮੈਂ ਇਕੱਲਾ ਨਹੀਂ ਉਹਨਾਂ ਚੋਂ, ਬਹੁਤ ਲੋਕਾਂ ਨਾਲ ਇਦਾਂ ਹੀ ਹੋਇਆ ਤੇ ਹਾਂਜੀ, ਇਹ ਤਾਂ ਤੁਹਾਡਾ ਆਪਣਾ ਜਿਹੜਾ ਤੁਸੀਂ ਕਹਿੰਦੇ ਹੁੰਦੇ ਨਾ, ਕਹਿੰਦਾ ਚੰਗੇ ਵਕਤ ਦਾ ਜੋੜਿਆ ਮਾੜੇ ਵਕਤ ਕੰਮ ਆਉਂਦਾ ਵਾ, ਉਹ ਵਾ।
ਹਾਂ। ਪੱਲਾ ਝੜ ਜਾਂਦੇ ਆ। ਹਾਂ। ਮੰਗੀ ਗੀਤਕਾਰੀ ਨੂੰ, ਕਲਾਕਾਰੀ ਨੂੰ, ਗਾਉਣ ਨੂੰ ਕਿਵੇਂ ਦੇਖਦਾ? ਪੈਸਾ ਕਮਾਈ ਆ ਜਾਂ ਰੂਹ ਦੀ ਖੁਰਾਕ ਆ?
ਪਹਿਲੀ ਗੱਲ ਹੈ ਰੂਹ ਦੀ ਖੁਰਾਕ ਹੈ, ਦੂਜਾ ਨੰਬਰ ਪੈਸਾ ਵੀ ਹੈ, ਕਿਉਂਕਿ ਉਹਦੇ ਬਿਨਾਂ ਵੀ ਸਰਦਾ ਨਹੀਂ, ਉਹ ਹੋਣਾ ਜ਼ਰੂਰੀ।
ਹਾਂ। ਹਾਂ।
ਮੈਂ ਹੁਣੇ ਗੱਲ ਕਰਕੇ ਗਿਆ, ਲੋਕ ਉਹਨੂੰ ਪਿਆਰ ਕਰਦੇ ਆ ਜਿਹੜਾ ਪੈਸਾ ਦਿਖਾਉਂਦਾ ਵੀ ਹਾਂ ਹੈਗਾ, ਹੈਨਾ।
ਹਾਂ।
ਦੋਵੇਂ ਚੀਜ਼ਾਂ ਬਹੁਤ ਜ਼ਰੂਰੀ ਅੱਜ ਸਮੇਂ 'ਚ।
ਜ਼ਿੰਦਗੀ 'ਚ ਸਕੂਨ ਮਿਲਦਾ ਫਿਰ
ਹਾਂ ਬਿਲਕੁਲ ਜੀ, ਪਰ ਅਸਲ ਪੈਸੇ ਤੋਂ ਬਿਨਾਂ ਜਿਹੜਾ ਗਾਣਾ ਵਾ ਸਾਡਾ, ਮੈਂ ਪਰਮਾਤਮਾ ਦਾ ਇਹ ਸ਼ੁਕਰ ਕਰਦਾ ਹੁੰਦਾ ਵੀ ਮੈਂ ਮੈਨੂੰ ਲਾਈਟ ਨੂੰ ਨਹੀਂ ਉਡੀਕਣਾ ਪੈਂਦਾ ਵੀ ਮੈਂ ਟੀ ਵੀ ਦੇਖਣਾ ਜਾਂ ਮੈਂ ਫੋਨ ਨੂੰ ਰਿਚਾਰਜ ਕਰਵਾਉਣਾ, ਉਹ ਦੇਖਣਾ ਪੈਂਦਾ ਵਾ।
ਪੈਸੇ ਤੋਂ ਬਿਨਾਂ?
ਤੇ ਮਹਾਰਾਜ ਨੇ ਗੁਣ ਜਿਹੜਾ ਦਿੱਤਾ ਵਾ ਨਾ, ਆਪ ਹੀ ਗਾ ਕੇ ਆਪ ਹੀ ਆਪਣੀ ਰੂਹ ਦੀ ਖੁਰਾਕ ਉਹ ਕਰ ਲਈਦਾ ਵੀ ਵਾਹ ਦਾਤਾ ਯਾਰ, ਹਾਂ ਹਾਂ ਬੜਾ ਸਕੂਨ ਮਿਲਦਾ।
ਸਰ ਕਰ ਲਿਆ ਆਪਦੇ ਆਪਣੇ। ਕੋਈ ਲਾਭ ਹੀਰੇ ਦਾ ਗਾਣਾ ਬਾਈ?
ਹਾਂ, ਮੈਂ ਉਹਨਾਂ ਦਾ ਗਾਣਾ ਸੁਣਾਉਣਾ ਵਾ ਦੋ ਲੈਣਾ, ਪਰ ਜ਼ਿਆਦਾਤਰ ਨਾ ਇੱਕ ਮੈਂ ਗੱਲ ਜ਼ਰੂਰ ਕਰਨਾ ਚਾਹੂੰਗਾ। ਬਹੁਤ ਸਾਰੇ ਲੋਕ ਮਾਨਕ ਸਾਹਿਬ ਨੂੰ ਗਾਉਂਦੇ ਆ, ਸੁਰਿੰਦਰ ਛਿੰਦਾ ਜੀ ਨੂੰ ਗਾਉਂਦੇ ਆ, ਗੁਰਦਾਸ ਮਾਨ ਨੂੰ ਗਾਉਂਦੇ ਆ ਤੇ ਅਮਰ ਸਿੰਘ ਚਮਕੀਲਾ ਜੀ ਹੋਰਾਂ ਨੂੰ ਗਾਉਂਦੇ ਆ,
ਹਾਂ ਜੀ,
ਲਾਭ ਉਸਤਾਦ ਜੀ ਨੂੰ ਬਹੁਤ ਸਾਰੇ ਲੋਕ ਗਾਉਂਦੇ ਆ। ਪਰ ਕਿਤੇ ਨਾ ਕਿਤੇ ਸਾਡੇ ਲੋਕਾਂ ਦਾ ਜਿਹੜਾ ਵਾ ਨਾ ਫੇਸਬੁੱਕ ਤੇ ਬੈਠੇ, ਉਹ ਘਰੇ ਹੀ ਜੱਜ ਬਣ ਕੇ ਬੈਠੇ ਆ ਵੀ ਯਾਰ ਮੈਂ ਫੈਸਲਾ ਕਰ ਦੇਣਾ ਵੀ ਆਹ ਨਹੀਂ ਕਰ ਸਕਦਾ, ਇਹ ਉਹ ਨਹੀਂ ਕਰ ਸਕਦਾ।
ਇਹ ਨਹੀਂ ਕਰ ਸਕਦਾ।
ਹੈਂ, ਮੈਂ ਕਹਿੰਦਾ ਵੀ ਮਿਹਨਤ ਅੱਗੇ ਕੁਝ ਨਹੀਂ ਖੜਦਾ ਬਾਬੇ।
ਹਾਂ, ਜੱਜ ਬਣ ਜਾਂਦੇ ਲੋਕ। ਹਾਂ
ਮੈਂ ਲਾਭ ਉਸਤਾਦ ਜੀ ਦਾ, ਤੁਸੀਂ ਮੰਨੋਗੇ ਨਹੀਂ, ਮੈਂ ਡੈਕ ਲਾ ਕੇ ਕੈਸਟਾਂ ਲਾ ਕੇ ਪਹਿਲਾਂ ਗਾਇਆ ਹੋਇਆ ਨਾਲ, ਮੈਨੂੰ ਉਦੋਂ ਵੀ ਪਤਾ ਸੀਗਾ ਵੀ ਮੈਂ ਗਾ ਲੈਣਾ, ਵੀ ਮੈਂ ਵੋਕਲ ਕਰ ਲੈਣਾ, ਪਰ ਕਿਸੇ ਦੀ ਰੀਸ ਹੁੰਦੀ ਨਹੀਂ।
ਹਾਂ ਹਾਂ ਹਾਂ
ਇਹ ਤਾਂ ਮਹਾਰਾਜ ਇੱਕੋ ਹੀ ਬੰਦਾ ਭੇਜਦਾ ਜਿਹੜਾ ਵੀ ਹੈ, ਹੈਨਾ।
ਹਾਂ, ਦੂਜਾ ਮੰਗੀ ਨਹੀਂ।
ਘਰ ਚੋਂ ਰੁੱਖ ਪੱਟ ਦੋ, ਉਹਦੀ ਜਗ੍ਹਾ ਜੋ ਮਰਜ਼ੀ ਲਾ ਦੋ, ਪਰ ਉਹਦੀ ਰੀਸ ਨਹੀਂ ਕਰਦਾ ਉਹ, ਹੈਨਾ।
ਹਾਂ, ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਘਰ 'ਚ ਬੰਦਾ ਸਿਰੇ ਦਾ ਨਲਾਇਕ ਹੋਵੇ, ਕਹਿ ਲਓ ਯਾਰ ਵੀ ਇਹ ਕਿਸੇ ਕੰਮ ਦਾ ਨਹੀਂ ਹੈ, ਪਰ ਜਦੋਂ ਚਲਾ ਜਾਂਦਾ ਨਾ, ਉਹਦੀ ਉਸ ਦਿਨ ਯਾਦ ਆਉਂਦੀ ਹੈ ਵੀ ਨਹੀਂ ਯਾਰ ਇਹ ਵੀ ਬਹੁਤ ਜ਼ਰੂਰੀ ਹੈ, ਹੈਨਾ।
ਉਹ ਵੀ ਕਿਸੇ ਬਹੁਤ ਜ਼ਰੂਰੀ ਸੀ। ਬਿਲਕੁਲ।
ਕਹਿਣ ਦਾ ਮਤਲਬ ਵੀ ਮਿਹਨਤ ਅੱਗੇ ਕੁਝ ਨਹੀਂ ਖੜਦਾ।
ਹਾਂ,
ਕੁਝ ਲੋਕ ਕਹਿ ਦਿੰਦੇ ਹੁੰਦੇ ਆਹ ਨਹੀਂ ਹੁੰਦਾ, ਸਭ ਕੁਝ ਹੋ ਜਾਂਦਾ ਹੈ। ਪਰ ਰਹੀ ਗੱਲ, ਕੁਝ ਲੋਕ ਕਿਸੇ ਦਾ ਗਾਣਾ ਗਾ ਕੇ ਵਿਚਾਰੇ ਆਪਣਾ ਘਰ ਦਾ ਗੁਜ਼ਾਰਾ ਕਰ ਰਹੇ, ਟਾਈਮ ਪਾਸ। ਬਹੁਤ ਸਾਰੇ ਲੋਕ ਮਾਨਕ ਸਾਹਿਬ ਨੂੰ ਗਾ ਕੇ ਨਾ ਆਪਣੇ ਗੁਜ਼ਾਰਾ ਕਰ ਰਹੇ ਨੇ, ਆਪਣੀ ਰੋਟੀ ਬਾਦੀ।
ਰੋਟੀ ਰੋਟੀ ਪੱਕਦੀ ਆ।
ਔਰ ਸਾਨੂੰ ਕੀ ਹੱਕ ਹੈ ਯਾਰ ਕਿਸੇ ਨਾਲ ਕਿਸੇ ਨੂੰ ਕਿਸੇ ਨੂੰ ਆਤਮਾ ਨੂੰ ਠੇਸ ਪਹੁੰਚਾਉਣਾ, ਕਿਸੇ ਨੂੰ ਵੀ ਕਹਿ ਦੇਣਾ ਯਾਰ ਤੂੰ ਫਲਾਣਾ ਨਹੀਂ ਬਣ ਸਕਦਾ, ਤੂੰ ਰੀਸ ਨਹੀਂ ਕਰ ਸਕਦਾ।
ਹਾਂ
ਕੀ ਗੱਲ ਬਈ?
ਹਾਂ
ਉਹ ਯਾਰ ਕਿਉਂ ਨਹੀਂ ਕਰ ਸਕਦਾ? ਅਗਲਾ ਆਪਣੀ ਰੋਟੀ ਚਲਾ ਰਿਹਾ, ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਦੱਸੋ।
ਹਾਂ, ਬਿਲਕੁਲ ਸਹੀ ਗੱਲ।
ਜੇ ਗਾ ਰਿਹਾ ਤੇ ਯਾਰ ਗਾਉਣ ਦੇ ਤੁਸੀਂ, ਜੇ ਕਿਸੇ ਨੂੰ ਹੌਸਲਾ ਨਹੀਂ ਦਿੰਦੇ, ਤੋੜੋ ਤਾਂ ਨਾ ਯਾਰ ਕਿਸੇ ਦਾ, ਹੈ।
ਘਰ ਚੱਲਦਾ ਅਗਲੇ ਦਾ। ਹਾਂ ਹਾਂ
ਆ ਮੈਨੂੰ ਵੀ ਬਹੁਤ ਸਾਰੇ ਕਹਿ ਦਿੰਦੇ ਵੀ ਯਾਰ ਗਾ ਨਹੀਂ ਸਕਦਾ। ਮੈਂ ਇਸ ਗੱਲ ਦਾ ਦਾਅਵਾ ਵੀ ਕਰ ਦਿੰਦਾ ਹੁੰਦਾ ਵੀ ਜੇ ਮੈਂ ਮਿਹਨਤ ਤੇ ਅੜ ਗਿਆ ਤਾਂ ਮੈਂ ਕਰਕੇ ਵੀ ਦਿਖਾ ਦੂੰਗਾ, ਤੇ ਐਸੀ ਕੋਈ ਗੱਲ ਨਹੀਂ ਹੁੰਦੀ।
ਹਾਂ,
ਪਰ ਹਾਂ, ਇਹ ਬਸ ਪਿਆਰ ਕਰਦੇ ਹੁੰਦੇ ਆ ਕਈ ਵਾਰੀ ਕਲਾਕਾਰ ਦੇ ਨਾ ਅੰਦਰ ਦੀ ਰੂਹ ਹੈ।
ਮਾਣ ਆਪਦੇ ਆਪ ਤੇ। ਹਾਂ
ਅਮਰ ਸਿੰਘ ਚਮਕੀਲੇ ਨੂੰ ਬਹੁਤ ਲੋਕ ਪਿਆਰ ਕਰਦੇ ਕਲਾਕਾਰ।
ਹਾਂ,
ਕੁਝ ਲੋਕ ਵਿਵਾਦਾਂ ਦੇ ਵਿੱਚ ਨਹੀਂ ਆਉਣਾ ਚਾਹੁੰਦੇ, ਮੈਂ ਨਾਂ ਨਹੀਂ ਲੈਂਦੇ ਵੀ ਯਾਰ ਲੋਕ ਗਾਲਾਂ ਨਾ ਕੱਢਣ ਵੀ ਤੂੰ ਉਹਨੂੰ ਕਿਉਂ ਸੁਣਦਾ ਹੈ, ਕਿਉਂ ਕਰਦਾ ਹੈ।
ਹੂੰ, ਉਹ ਨਹੀਂ ਕਰਨਾ, ਬਿਲਕੁਲ।
ਪਿਆਰ ਨੂੰ ਲਗਭਗ ਕਲਾਕਾਰ ਕਰਦੇ ਆ ਸਾਰੇ, ਸਾਰੇ ਸੁਣਦੇ ਆ, ਸਾਰੇ ਤਾਰੀਫ ਕਰਦੇ, ਕਿਉਂਕਿ ਮੈਂ ਵਿਚਰਦਾ ਰਹਿੰਦਾ ਉਹਨਾਂ 'ਚ, ਪਰ ਬਸ ਕਹਿੰਦੇ ਨਹੀਂ ਕੈਮਰੇ ਤੇ ਆ ਕੇ।
ਹਾਂ, ਬਿਲਕੁਲ।
ਪਰ ਇੱਕ ਗੱਲ ਹੈ, ਜਿਹੜੀ ਗੱਲ ਹੈ ਲਾਭ ਜੀਆਂ ਦੀ, ਇਹਨਾਂ ਲੋਕਾਂ ਨੂੰ ਯਾਰ ਅਸੀਂ ਪਿਆਰ ਕਰਦੇ ਆ, ਸਾਨੂੰ ਵਧੀਆ ਲੱਗਦਾ ਤਾਂ ਗਾਉਣ ਨੂੰ ਜੀ ਕਰਦਾ, ਗਾ ਲਈਦਾ ਵਾ।
ਹੂੰ, ਬਿਲਕੁਲ
ਹੁਣ ਕੋਈ ਗੀਤਕਾਰੀ ਦੀ, ਗੀਤਾਂ ਦੀ ਕਮੀ ਨਹੀਂ ਅੱਜ ਦੇ ਸਮੇਂ 'ਚ, ਗੀਤਕਾਰਾਂ ਦੀ, ਰਾਈਟਰਾਂ ਦੀ ਕਮੀ ਹੈ ਨਹੀਂ ਗੀ, ਮਿਊਜ਼ਿਕ ਡਾਇਰੈਕਟਰਾਂ ਦੀ।
ਬਿਲਕੁਲ
ਮੈਂ ਕਰ ਸਕਦਾ ਨਵੇਂ ਗੀਤ, ਪਰ ਯਾਰ ਮੇਰੇ ਦਿਲ ਨੂੰ ਵੀ ਸਕੂਨ ਮਿਲਦਾ ਤਾਂ ਗਾਈਦੇ ਆ ਗਾਣੇ, ਹੈਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਕੋਈ ਬੰਦਾ ਸਤਿੰਦਰ ਸਰਤਾਜ ਦਾ ਗੀਤ ਗਾਈ ਜਾਂਦਾ ਨਾ, ਖੌਰੇ ਉਹਨੂੰ ਕਿੰਨਾ ਕੁ ਵਿੱਚ ਖੋਇਆ ਹੋਇਆ ਯਾਰ, ਤਾਂ ਗਾਈ ਜਾਂਦਾ, ਤਾਂ ਹੀ ਉਹਨੂੰ ਸਕੂਨ ਲੈਂਦਾ ਵਾ ਨਾ।
ਸਕੂਨ ਸਕੂਨ ਦੀ ਗੱਲ ਕਰ।
ਪਰ ਇਹ ਗਲਤ ਗੱਲ ਹੈ ਸਾਡੇ ਲਈ, ਕਿਸੇ ਨੂੰ ਵੀ ਕਮੈਂਟ ਕਰ ਦੇਣਾ ਤੂੰ ਮਾਨਕ ਨਹੀਂ ਬਣ ਸਕਦਾ, ਤੂੰ ਫਲਾਨਾ ਨਹੀਂ ਬਣ ਸਕਦਾ।
ਹਾਂ
ਨਹੀਂ ਯਾਰ, ਇਦਾਂ ਨਾ ਕਰੋ, ਕਿਸੇ ਨੂੰ ਹਰਟ ਨਾ ਕਰੋ। ਰੱਬ ਦਿਲ 'ਚ ਵਸਦਾ, ਕਿਸੇ ਕਿਹਾ ਵਾ ਨਾ ਬੁੱਲੇ ਸ਼ਾਹ, ਰੱਬ ਰੱਬ ਦਿਲ ਵਿੱਚ ਵਸਦਾ।
ਹਾਂ, ਰੱਬ ਤਾਂ ਇੱਥੋਂ ਦੂਰ ਨਹੀਂ। ਹਾਂ
ਹਾਂ, ਤੇ ਇਸ ਕਰਕੇ ਕਿਸੇ ਦੀ ਆਤਮਾ ਨੂੰ ਨਹੀਂ ਠੇਸ ਪਹੁੰਚਾਉਣਾ ਚਾਹੀਦਾ। ਪਰ ਮੈਂ ਤਾਂ ਗਾਇਆ, ਮੈਨੂੰ ਵਧੀਆ ਲੱਗਿਆ। ਮੈਨੂੰ ਚਾਰ ਕੁ ਲੋਕਾਂ ਨੇ ਨਾ ਸਟੇਜ ਤੇ ਕਹਿੰਦੇ ਆ, ਕਹਿੰਦੇ ਯਾਰ ਸੁਣਾ।
ਹਾਂ,
ਉਹ ਮੈਂ ਇੱਕ ਵਾਰੀ ਗਾਇਆ, ਉਹ ਵਾਇਰਲ ਹੋ ਗਿਆ, ਬਹੁਤ ਸਾਰੇ ਲੋਕਾਂ ਨੇ ਪਿਆਰ ਵੀ ਕੀਤਾ।
ਸਾਡੇ ਦਰਸ਼ਕਾਂ ਨੂੰ ਵੀ ਸੁਣਾਓ।
ਹਾਂ, ਮੈਂ ਉਹਦੇ ਚੋਂ ਦੋ ਲਾਈਨਾਂ ਤੁਹਾਨੂੰ ਸੁਣਾਉਣਾ। ਇੱਕ ਉਹਨਾਂ ਦਾ ਗਾਣਾ ਮੈਂ ਜਿਹੜਾ ਬਚਪਨ 'ਚ ਸੁਣਦਾ ਹੁੰਦਾ ਸੀ, ਮੈਨੂੰ ਮਿਲਿਆ ਨਹੀਂ, ਨੈੱਟ ਤੇ ਵੀ ਮੈਂ ਭਾਲਿਆ।
ਹਾਂ।
ਡੈਕ ਦੀ ਕੈਸਟ ਹੁੰਦੀ ਸੀ ਮੇਰੇ ਕੋਲ, ਹੋ ਸਕਦਾ ਉਹਦੀ ਡੱਬੀ ਮੇਰੇ ਕੋਲ ਪਈ ਹੋਵੇ ਅੱਜ ਵੀ।
ਹੂੰ
ਤੇ ਉਹ ਉਹ ਮੈਂ ਦੋ ਲਾਈਨਾਂ ਤੁਹਾਨੂੰ ਜ਼ਰੂਰ ਸੁਣਾਉਣਾ ਉਹਦੇ ਵਿੱਚੋਂ। ਉਹ ਇਹਨਾਂ ਦਾ ਗਾਣਾ ਬੜਾ ਹੀ ਬਹੁਤ ਮੇਰੇ ਦਿਲ ਦੇ ਕਰੀਬ ਸੀਗਾ।
ਹੂੰ
ਉਹ ਗਾਣੇ ਦੇ ਬੋਲ ਹੈ,
ਬੰਦਾ ਮਰਨੋਂ ਮਰ ਜਾਵੇ, ਭੁੱਲੀ ਨਹੀਂ ਮੁਹੱਬਤ ਜਾਂਦੀ। ਮੈਂ ਬੇਸ਼ੱਕ ਡੈਣ ਹੋਵੇ, ਬੇਸ਼ੱਕ ਡੈਣ ਹੋਵੇ, ਪਰ ਪੁੱਤ ਦਾ ਮਾਸ ਨਹੀਂ ਖਾਂਦੀ। ਮਰਨੋਂ ਮਰ ਜਾਵੇ, ਭੁੱਲੀ ਨਹੀਂ ਮੁਹੱਬਤ ਜਾਂਦੀ।
ਇੱਕ ਇਹਨਾਂ ਦਾ ਹੋਰ ਗੀਤ ਹੈ ਮੇਰੇ ਦਿਲ ਦੇ ਕਰੀਬ ਉਹ ਦੋ ਲਾਈਨਾਂ ਆਉਂਦੀਆਂ, ਸੁਣਾਉਣਾ ਮੈਂ।
ਜੀ,
ਸੱਸ ਸਹੁਰਾ ਨਣਦਾਂ ਤੋਂ ਵੇ ਮੈਨੂੰ ਮਿਲਦਾ ਪਿਆਰ ਬਥੇਰਾ, ਵੇ ਮਾਹੀ ਮਿਲ ਸ਼ਰਾਬੀ ਗਿਆ, ਤਾਈਓ ਭੁੱਲਦਾ ਨੀ ਚੇਤਾ ਤੇਰਾ। ਮਾਹੀ ਮਿਲ ਸ਼ਰਾਬੀ ਗਿਆ, ਤਾਂ ਹੀ ਭੁੱਲਦਾ ਨੀ ਚੇਤਾ ਤੇਰਾ। ਮੈਂ ਫੋੜਾ ਕੂਣੀ ਦਾ, ਓ ਫੋੜਾ ਕੂਣੀ ਦਾ, ਵੇ ਦਿਨ ਰਾਤ ਰਸਦੀਆਂ ਗਹਿਣੇ ਦੇਖ ਕੇ, ਇਹ ਤੂੰ ਕਾਰ ਦੇਖ ਕੇ ਕਹਿਤਾ ਵੇ ਮੈਂ ਸੌਖੀ ਵਸਦੀ ਆਂ, ਸੌਖੀ ਵਸਦੀ ਹਾਂ ਹਣ
ਜੀ। ਇਹ ਇਹਨਾਂ ਦੇ ਗਾਣੇ ਬਹੁਤ ਸੁਣੇ ਮੈਂ ਉਦੋਂ ਵੀ, ਅੱਜ ਵੀ ਸੁਣਦੇ ਆ।
ਇੱਕ ਇੱਕ ਫੇਮਸ ਬਹੁਤ ਹੋਇਆ ਸੀਗਾ ਗਾਣਾ।
ਹਾਂ,
ਲਾਡੀ ਲਾਡੀ ਦੇ ਮੀਮਸ ਬਣੀਆਂ ਸੀਗੀਆਂ
ਹਾਂ, ਉਹ ਇੱਥੇ ਕਮਾਸਪੁਰ ਪਿੰਡ ਆ, ਨਾਲ ਉਹਦੇ ਪਿੰਡ ਸੀਗਾ ਰੰਧਾਵਾ।
ਜੀ ਹਾਂ,
ਉੱਥੇ ਬਾਈ ਹੋਰੀ ਜਦੋਂ ਗਾਣਾ ਆਇਆ ਹੀ ਆਇਆ ਸੀਗਾ ਤੇ ਮੈਨੂੰ ਕਹਿ ਰਹੇ ਬਾਈ ਜੀ ਆ ਗਾਣਾ ਸੁਣਾ ਦਿਓਗੇ?
ਫੜੀ, ਹਾਂ।
ਤੇ ਮੈਂ ਕਿਹਾ ਬਾਈ ਜੀ ਯਾਰ ਗਾਣੇ ਦੇ ਬੋਲ ਨਹੀਂ ਯਾਦ, ਸੁਣਿਆ ਤਾਂ ਬਹੁਤ ਹੈ, ਕੰਪੋਜੀਸ਼ਨ ਧਿਆਨ ਚ ਹੈਗੀ ਹੈ, ਬੋਲ ਨਹੀਂ ਯਾਦ।
ਹਾਂ। ਹਾਂ ਹਾਂ
ਕਿਸ ਤਰ੍ਹਾਂ ਵੀ ਕਰਕੇ ਕਹਿੰਦਾ ਦੋ ਹੀ ਲਾਈਨਾਂ ਸੁਣਾ ਦੇ।
ਹਾਂ
ਫਿਰ ਮੈਂ ਲਿਰਿਕਸ ਕੱਢ ਕੇ ਨਾ ਸੀ ਗੂਗਲ ਤੋਂ, ਪਤਾ ਨਹੀਂ ਇਦਾਂ ਕਿੱਦਾਂ, ਫਿਰ ਮੈਂ ਗਾਇਆ।
ਹਾਂ
ਉਹਦੇ ਪਰਮਾਤਮਾ ਦਾ ਹੀ ਕਰਮ ਹੋਇਆ ਨਾ, ਉਹ ਵਾਇਰਲ ਇੰਨਾ ਹੋ ਗਿਆ। ਹੁਣ ਮੈਨੂੰ ਹਰ ਸਟੇਜ ਤੇ ਕਹਿੰਦੇ ਬਈ ਯਾਰ ਉਹ ਸੁਣਾ।
ਉਹ ਸੁਣਾ।
ਪਰ ਮੈਂ ਇਹ ਸੋਚਦਾ ਵੀ ਚਲੋ ਮੈਂ ਕਿਹੜਾ ਆਪਦਾ ਰੰਗ ਵਾ ਨਾ, ਉਹ ਲੋਕਾਂ ਨੂੰ ਦਿਖਾਉਣਾ ਚਾਹੀਦਾ। ਨਹੀਂ ਤੇ ਲੋਕ ਬਹੁਤ ਸਾਰੇ ਉਹੀ ਗੱਲ ਕਾਪੀ ਕਰਦਾ, ਯੋ ਕਰਦਾ ਵਾ।
ਹਾਂ, ਆਈ ਆਈ ਕਰੀ ਜਾਂਦੇ
ਪਰ ਪਰਮਾਤਮਾ ਨੇ ਆਪਣਾ ਹੀ ਬਹੁਤ ਕੁਝ ਦਿੱਤਾ ਵਾ, ਇਹ ਤਾਂ ਮੈਂ ਪਿਆਰ ਕਰਦਾ ਉਹਨਾਂ ਨੂੰ, ਤਾਂ ਉਹਨਾਂ ਦੀਆਂ ਲਾਈਨਾਂ ਗਾਤੀਆਂ।
ਹਾਂ, ਆਉਣ ਦਿਓ ਜੀ ਦੋ।
ਪੀ ਕੇ ਜਲਵਾ ਜਿਹਾ ਕਰਦੀ ਦਾ ਜਾਂਦੀ ਆ, ਕਦੇ ਲਾਈਵ ਨਹੀਂ ਹੋਈਦਾ ਫੇਸਬੁੱਕ ਤੇ, ਕਿਹਦੀ ਕਿੰਨੀ ਕੁ ਔਕਾਤ ਸਭ ਜਾਣਦੇ।
ਓਏ ਫੋਕੇ ਦਿੱਤੇ ਨੀ ਮਰੋੜੇ ਕਦੇ ਮੁੱਛਦੇ, ਕੌਣ ਕਿਸੇ ਨੂੰ ਖਵਾਉਂਦਾ ਇੱਥੇ ਚੂਰੀਆਂ, ਕਿਸੇ ਨੂੰ ਖਵਾਉਂਦਾ ਇੱਥੇ ਚੂਰੀਆਂ, ਵੇ ਬੰਦੇ ਖਾਣ ਸਾਰੇ ਆਪਣੇ ਹੀ ਭਾਗ ਦੇ। ਜੈ ਮਿੱਤਰਾਂ ਦੀ ਚੜ੍ਹਤ ਤੋਂ, ਓਏ ਮਿੱਤਰਾਂ ਦੀ ਚੜ੍ਹਤ ਤੋਂ, ਓਏ ਮਿੱਤਰਾਂ ਦੀ ਚੜ੍ਹਤ ਤੋਂ ਮੱਛ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਮਿੱਤਰਾਂ ਦੀ ਚੜ੍ਹਤ ਤੋਂ ਮੱਛ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ।
ਕਿਆ ਬਾਤ, ਕਿਆ ਬਾਤ ਉਹ ਉਹ ਦੋ ਬੋਲ ਉਹਦੇ ਅਹ, ਜਿਹੜਾ ਬੜਾ ਫੇਮਸ ਹੋਇਆ ਸੀ ਲਾਡੀ ਵਾਲਾ।
ਜੀ। ਹਾਂ, ਮੇਰਾ ਮੇਰਾ ਇੱਕ ਗਾਣਾ ਬੜਾ ਫੇਮਸ ਹੋਇਆ।
ਜੀ।
Thank you ਸਾਰਿਆਂ ਦਾ ਜਿਨ੍ਹਾਂ ਨੇ ਇਸ ਗਾਣੇ ਨੂੰ ਪਿਆਰ ਕੀਤਾ, ਅੱਜ ਵੀ ਕਰਦੇ ਹੋ।
ਹਾਂ ਜੀ।
ਤੇ ਉਹ ਦੋ ਲਾਈਨਾਂ ਤੁਹਾਡੇ ਨਾਲ ਕਰ ਲਿਆ। ਕਾਂਦਾ ਤੈਨੂੰ ਫੌਜ ਵਿੱਚ ਪਾਇਆ ਪੁੱਤਰਾ, ਭੈਣ ਦੇ ਵਿਆਹ ਤੇ ਵੇ ਨਹੀਂ ਆਇਆ ਪੁੱਤਰਾ। ਐਤਕੀ ਦੀਵਾਲੀ ਨੂੰ ਤਾਇਆ ਜਲਡੀਆ ਵੇ ਲੱਗੇ ਇੰਜ ਜਿਵੇਂ ਉੱਥੇ ਪ੍ਰੀਤ ਪਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫੈਰ ਗੂੰਜਦੇ, ਮਾਂ ਸਾਡੀ ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਵੈਰ ਗੂੰਜਦੇ, ਮਾਂ ਸਾਡੀ ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ।
ਕਿਆ ਬਾਤ।
ਇਹ ਕਹਿੰਦਾ ਅੰਤਰਾ ਸੀਗਾ, ਉਹ ਸੀ ਰਿਕਾਰਡ ਰਿਕਾਰਡ ਨਹੀਂ ਕੀਤਾ, ਉਹ ਮੈਂ ਦੋ ਲਾਈਨਾਂ ਸੁਣਾਉਣਾ।
ਹੂੰ ਹੂੰ ਜੀ ਜੀ।
ਉਹ ਸੀਗਾ, ਤਲੀ ਉੱਤੇ ਜਾਨ ਹੁੰਦੀ ਆਸ ਹੁੰਦੀ ਰੱਬ ਤੇ, ਨੀ ਮੈਂ ਕਰਮਾਂ ਵਾਲੀ ਏ ਤੇਰਾ ਪੁੱਤ ਸਰਹੱਦ ਤੇ। ਇੱਕ ਮਾਂ ਦਾ ਕਰਜ਼ਾ ਉਤਾਰਿਆ ਇੱਥੇ, ਘਰ ਦੂਜੀ ਮਾਂ ਦੀ ਰੋਜ਼ ਰਾਤ ਕਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਵੈਰ ਗੂੰਜਦੇ, ਮਾਂ ਸਾਡੀ ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ।
ਵਾਹ
ਜੀ thank you ਜੀ, ਮਿਹਰਬਾਨੀ, ਸ਼ੁਕਰੀਆ ਜੀ, thank you, thank you.
ਮੰਗੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਚੰਗਾ ਲੱਗਿਆ ਗੱਲਾਂ ਕਰਕੇ, ਬਹੁਤ ਧੰਨਵਾਦ ਤੁਹਾਡਾ ਸੋ ਦੋਸਤੋ, ਇਹ ਉਹ ਫਨਕਾਰ ਨੇ ਜਿਨ੍ਹਾਂ ਨੂੰ ਕਦੇ ਭੁੱਲਿਆ ਨਹੀਂ ਜਾ ਸਕਦਾ ਤੇ ਪਿੱਛੇ ਨਹੀਂ ਕੀਤਾ ਜਾ ਸਕਦਾ। ਇਹ ਉਹ ਰੱਬ ਰੂਹਾਂ ਫਨਕਾਰ ਨੇ ਜਿਨ੍ਹਾਂ ਨੇ ਕਦੇ ਵੀ ਦਿਮਾਗ ਤੇ ਸ਼ੋਹਰਤ ਨਹੀਂ ਆਉਣ ਦਿੱਤੀ, ਕਦੇ ਵੀ ਇਹ ਨਹੀਂ ਆਖਿਆ ਕਿ ਅਸੀਂ ਫਨਕਾਰ ਹੁੰਨੇ ਆ। ਫਨਕਾਰ ਤੋਂ ਫਕੀਰੀ ਤੱਕ ਦਾ ਉਸੇ ਤਰ੍ਹਾਂ ਦਾ ਸਫ਼ਰ ਆ, ਉਸੇ ਤਰ੍ਹਾਂ ਦਾ ਕੰਬੀਨੇਸ਼ਨ ਆ ਜਿਹੜਾ ਬਣਾ ਕੇ ਰੱਖਿਆ ਇਹਨਾਂ ਨੇ। ਤੁਸੀਂ ਵੀ ਸੁਣੋ ਭਾਈ ਮੰਗੀ ਹੁਣਾਂ ਨੂੰ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।